ਹਾਂ।
ਮੈਂ ਸਹੁੰ ਖਾ ਜਾਣਾ।
ਤੈਨੂੰ ਮੇਰੀ ਸੁਣ ਲੈ, ਸਹੁੰ ਖਾ ਬਾਬਾ ਸ਼ਹੀਦਾਂ ਦੀ।
ਬਾਬੇ ਤੁਸੀਂ ਮੇਰੇ ਭਰਾ ਜੇ, ਬਾਬੇ ਸ਼ਹੀਦਾਂ।
ਨਾ ਨਾ, ਬਾਬੇ ਸ਼ਹੀਦਾਂ ਨਹੀਂ ਬਖਸ਼ਣਾ ਇਹਨੂੰ, ਬਸ ਨਾ ਇਹਦੀ ਬਣਾ ਨਾਲ, ਇਹਦੀ ਬਣਾ, ਸਿੱਧਾ ਕਰ।
ਕੋਈ ਨਹੀਂ, ਮੈਂ
ਤੇਰਾ ਹੀ ਭਰਾ ਵਾਂਗੂ ਤੁਰਿਆ। ਮੋਂਟੀ ਮੇਰਾ ਯਾਰ ਹੀ, ਮੈਂ ਕਿਹਾ ਨਹੀਂ ਮੇਰਾ ਭਰਾ ਏ, ਪਰ ਤੂੰ ਸਾਡੀ ਕਰਤੂਤ ਮਾੜੀ ਕੀਤੀ।
ਇਹਦੀ ਬਣਾ।
ਮੈਂ ਕਿਹਾ ਅੱਜ ਤੋਂ ਬਾਅਦ ਬਾਬਾ ਮੈਂ ਨਹੀਂ ਕੁਛ
ਨਾ, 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 ਨਾ।
ਤੂੰ ਇਹ ਤਾਂ
ਤੇਰੇ ਵੀ ਛੱਡ ਕੇ ਬੜਾ
ਲੋਕਾਂ ਨੂੰ ਤੇ ਲਿਆਇਆ
ਮੈਂ ਕਿਹਾ ਪਾਲੇ ਨੂੰ ਸਹੁੰ ਲੱਗੇ, ਅੱਜ ਤੋਂ ਬਾਅਦ ਬਾਬਾ ਦੀਪ ਸਿੰਘ ਵਾਲਾ ਹੱਥ
ਜੇ ਤੂੰ ਅੱਜ ਤੋਂ ਬਾਅਦ ਪੈੜੀ 'ਚ ਲੱਗ ਗਿਆ, ਆਪਣੇ ਨੇੜ ਆ ਗਿਆ ਨਾ, ਉਹਨੂੰ ਉਧਰ ਹੀ ਫੜ ਲੱਗੇ ਤੇਰਾ ਬਚਾ ਗਈ ਤੇ ਜਾਣ ਲੋਲੇ ਬਾਹਰ।
ਨਹੀਂ ਕਰਦਾ।
ਅੱਜ ਤੋਂ ਬਾਅਦ ਪੈੜੀ 'ਚ ਨਹੀਂ ਆਉਣਾ ਤੇ ਤੁਸੀਂ ਤਾਂ ਲੋਣ।
ਇੱਥੇ ਖਲੋ, ਇੱਥੇ ਖਲੋ, ਇੱਥੇ ਖਲੋ। ਕਿੰਨੇ ਕਿਹਾ ਸੀ? ਕਿੰਨੇ ਕਿਹਾ ਸੀ?
ਮੈਂ ਤੇ ਆਇਆ ਵੈਸੇ ਡਿਊਟੀ ਤੇ ਆਇਆ।
ਵੈ- ਡਿਊਟੀ ਆਪਣੀ ਨੇਤੇ ਨੇ ਨੇਤਾ ਕਿਹਾ ਸੀ?
ਨਹੀਂ ਨਹੀਂ, ਡਿਊਟੀ ਹੈ।
ਫੇਰ?
ਐਵੇਂ ਕਿਹੜੀ ਗੱਲ?
ਤੇਰਾ ਜਲੂਸ ਕੱਢਣਾ ਹੀ ਹੋਣਾ ਤੂੰ, ਲੋਕਾਂ ਨੇ ਕੱਢਿਆ ਨਾ, ਤੇਰਾ ਹੀ ਕੱਢਣਾ ਹੀ।
ਇਸ ਤੋਂ ਬਾਅਦ ਸਹੁੰ ਹੈਗੀ ਕੋਈ?
ਤੇਰਾ ਨਾ ਕੱਢਾਂਗੇ ਤਾਂ ਕਿ ਤੂੰ ਬੰਦੇ ਤੂੰ ਤਾਰ ਦਾ ਬੰਦਾ ਨਾ, ਤੇਰਾ ਦੱਸਾਂ ਤੇਰਾ।
ਪਾਲੇ ਵੀ ਵੱਡੀ ਸਹੁੰ ਹੈਗੀ ਆ।
ਕੌਣ ਹੈਗਾ ਇਹ? ਕੌਣ ਹੈਗਾ?
ਇਹ ਦਾ ਹੀ।
ਕਿਹਦਾ?
ਤੂੰ ਵੀਰ, ਤੂੰ ਵੀ ਮੈਨੂੰ ਜਾਣਦਾ, ਮੈਂ ਸਹੁੰ
ਮੰਨੇ ਪਾ, ਪਰ ਤੂੰ ਗੱਲ ਉਹ ਕੀਤੀ ਨਹੀਂ ਵੀਰ ਮੇਰਿਆ।
ਅੱਜ ਤੋਂ ਬਾਅਦ ਤੂੰ ਜਿੱਧਰ ਕਰਦਾ ਨਾ ਕਰੀ ਜਾ, ਸਾਡੇ ਨਾਲ ਤੈਨੂੰ ਭਰਾ ਵਾਂਗੂ ਸਮਝੇ ਬੁਲਾਰੀਆਂ, ਤੂੰ ਕਰਤੂਤ ਨਹੀਂ ਮਾੜੀ ਕੀਤੀ ਅਜੇ।
ਹਾਂ, ਬਸ। ਹਾਂ।
ਤੁਹਾਨੂੰ ਮੰਨਦੇ।
ਤੂੰ ਸ਼ਹੀਦਾਂ ਬਹਿ ਕੇ ਸਹੁੰ ਖਾਦੀ, ਬੁਲਾਰੀਆਂ ਤੇ ਕੀਤੀ ਨਾ ਬਹਿ ਕੇ ਦਫ਼ਤਰ।
ਖਾਧੀ ਸੀ ਉਹਨਾਂ ਵਿੱਚ।
ਕੀ ਗੱਲ ਦੀ ਤੇਰੇ ਨਾਲ ਮੁੱਕਰ ਗਈ? ਤੇਰੇ ਕੋਲ ਮੁੱਕਰ ਗਈ ਕਿਉਂ ਮੁੱਕਰਿਆ ਹਰ ਗੱਲ?
ਮੈਨੂੰ ਮੈਨੂੰ ਮਾਫੀ ਦਿਓ, ਮੈਂ ਮੈਂ ਮੈਨੂੰ ਸਹੁੰ ਅੱਜ ਤੋਂ ਬਾਅਦ ਨਹੀਂ ਹੋਗਾ, ਗੱਲ ਮੁੱਕੀ।
ਤੇਰੇ ਨਾਲ ਮੈਂ ਖੁਦ ਅੰਦਰ ਰਿਹਾ ਤੇਰੇ ਘਰ। ਤੇਰੇ ਘਰ ਅੱਜ ਤੋਂ ਖੁਦ ਅੰਦਰ ਰਿਹਾ ਤੇਰੇ ਘਰ।
ਸਾਥੀਓ, ਤਿੰਨ ਚਾਰ ਦਿਨ ਤੋਂ ਸਾਰੇ ਅਕਾਲੀ ਦਲ ਦਾ ਜ਼ੋਰ ਜਿਹੜਾ ਉਹ ਮੇਰੇ ਤੇ ਲੱਗਾ ਹੈ ਵੀ ਇਹਨੂੰ ਢਾਉਣਾ ਕਿੱਦਾਂ ਹੈ, ਇਹਨੂੰ ਚੁੱਪ ਕਿੱਦਾਂ ਕਰਾਉਣਾ ਹੈ, ਇਹਨੂੰ ਬਦਨਾਮ ਕਿੱਦਾਂ ਕਰਨਾ ਹੈ। ਤੀਹ ਚਾਲੀ ਵੀਡੀਓ ਜਿਹੜੀਆਂ ਉਹ ਸੁਖਬੀਰ ਬਾਦਲ ਦੇ ਕਹਿਣ ਦੇ ਉੱਤੇ ਆਪਣੇ ਪੇਜਾਂ ਦੇ ਉੱਤੇ ਪਾਈ ਜਾ ਰਹੇ, ਜਿਹ ਚ ਮੈਨੂੰ ਉਹ ਗਾਲਾਂ ਕੱਢੀ ਜਾਂਦੇ। ਉਹਨਾਂ ਨੂੰ ਇੱਕੋ ਹੀ ਉਹ ਪੰਨਾ ਦਿੱਤਾ ਹੈ, ਚੋਰ ਹੈ ਇਹ, ਠੱਗ ਹੈ ਇਹ, ਬਲੈਕਮੇਲਰ ਹੈ। ਵੀ ਜਿੱਦਾਂ ਇੱਕ ਸੌ ਸਤਾਰਾਂ ਨੂੰ ਸਹੁੰ ਚੁਕਾਉਣੀ ਹੁੰਦੀ ਹੈ ਨਾ, ਵੀ ਉਹ ਵਰਕਾ ਦੇ ਕੇ ਉਹਨਾਂ ਨੂੰ ਬਸ ਤੁਸੀਂ ਇਹੋ ਗੱਲ ਕਹਿਣੀ ਵੀ ਮੰਨੇ ਨੂੰ ਗਾਲਾਂ ਹੀ ਕੱਢਣੀਆਂ ਤੇ ਤੁਸੀਂ ਐਮਐਲਏ ਪੱਕੇ। ਕਿਸੇ ਗੱਲ ਦਾ ਅਜੇ ਤੱਕ ਕੋਈ ਸਬੂਤ ਆਇਆ? ਮਤਲਬ ਐਡਾ ਵੱਡਾ ਤੁਹਾਡਾ ਸਟਰਕਚਰ ਹੈ ਯਾਰ ਪਾਰਟੀ ਦਾ, ਇੰਨੇ ਤੁਹਾਡੇ ਅਫਸਰ ਤੁਹਾਡੇ ਅੰਡਰ ਜਿਹੜੇ ਉਹ ਕੰਮ ਕਰਦੇ ਰਹੇ ਨੇ, ਕੋਈ ਇੱਕ ਵੀ ਸਬੂਤ ਮੇਰੇ ਖਿਲਾਫ ਲਿਆਇਓ। ਜੇ ਗੱਲਾਂ ਨਹੀਂ ਕੁਝ ਲੱਭਦਾ ਤੇ ਹੁਣ ਉਹ ਵੱਖਰੀ ਰੱਟ ਵੀ ਇਹ ਕੈਨੇਡਾ ਗਿਆ, ਉਥੋਂ ਡਾਲਰ ਇਕੱਠੇ ਕਰਨੇ ਹੋਣੇ ਇਹਨੇ। ਮੈਂ ਇੱਕ ਗੱਲ ਤੁਹਾਨੂੰ ਕਹਾਂ ਕਿ ਇੱਥੇ ਜਿੱਦਾਂ ਲੋਕ ਕੰਮ ਕਰਦੇ ਆ, ਜਿੰਨੇ ਯੂਜ ਜੂਝਦੇ ਆ, ਉਹਨਾਂ ਲੋਕਾਂ ਕੋਲੋਂ ਤੁਹਾਡੇ ਵਰਗੇ ਬੇਜ਼ਮੀਰੇ ਲੋਕ ਜਿਹੜੇ ਉਹ ਡਾਲਰ ਇਕੱਠੇ ਕਰ ਸਕਦੇ ਆ। ਮੈਂ ਤੇ ਇਹਨਾਂ ਕੋਲੋਂ ਡਾਲਰ ਨਹੀਂ ਮੰਗ ਸਕਦਾ ਇੱਥੋਂ ਵੀ ਮੈਨੂੰ ਡਾਲਰ ਦੇ ਦਿਓ। ਤੇ ਜੇ ਕੱਲਿਆਂ ਕੋਲੋਂ ਨਹੀਂ ਸਰਿਆ ਤੇ ਆ ਮੈਨੂੰ ਢਾਉਣ ਲਈ ਆਪਾਂ ਕਾਂਗਰਸ ਦਾ ਸਾਥ ਵੀ ਨਾਲ ਹੀ ਲੈ ਲਿਆ ਔਰ ਮਦਦ ਵੀ ਉਸ ਮੁੱਦੇ ਦੇ ਉੱਤੇ ਕਾਂਗਰਸ ਕੋਲੋਂ ਲਈ ਆ ਜਿਹੜਾ ਚੋਣਾਂ ਦੇ ਵਿੱਚ ਆਪ ਬਿਕਰਮ ਮਜੀਠੀਏ ਨੇ ਚੁੱਕਿਆ ਸੀਗਾ। ਆ ਮੈਂ ਬਿਕਰਮ ਮਜੀਠੀਏ ਦੀ ਪਹਿਲਾਂ ਵੀਡੀਓ ਸੁਣਾ ਦਿੰਦਾ ਵਾਂ ਵੀ ਮੈਂ ਉਹਦੇ 'ਚ ਗਲਤ ਕੀ ਕੀਤਾ ਸੀਗਾ। ਉਹ ਮੁੱਦਾ ਚੁੱਕ ਕੇ ਮੈਂ ਲੜਾਈ ਲੜ ਕੇ ਗਲਤ ਕੀ ਕੀਤਾ ਸੀਗਾ।
ਗੱਲਾਂ ਚੱਲੀਆਂ ਨੇ। ਚਲੋ, ਜਿੱਥੇ ਉਹ ਕੋਟ ਸਿੰਘ ਇਹ ਗੱਲ ਕਰਦੇ ਆ ਕਿ ਚਾਲੀ ਕਰੋੜ ਦੇਤਾ, ਕੋਈ ਪਚੱਤਰ ਕਹਿੰਦਾ, ਮੇਰੇ ਵੱਲੋਂ ਦੋ ਸੌ ਦੇ ਦਿੰਦੇ। ਮਗਰ ਦੋ ਸੌ ਲਾਉਣ ਤੋਂ ਪਹਿਲਾਂ ਜਿੱਥੇ ਇੰਨੀ ਦੁਨੀਆ ਰਹਿੰਦੀ ਆ, ਸੁਲਤਾਨਵਿੰਡ ਹੋ ਗਿਆ।
ਡੰਪ।
ਮਤਲਬ ਗੱਲ ਨਹੀਂ ਕੱਲਿਆਂ ਕੋ ਬਣੀ ਤੇ ਨਾਲ ਆਪਾਂ ਕਾਂਗਰਸੀਆਂ ਨੂੰ ਵੀ ਰਲਾ ਲਿਆ। ਗੱਲ ਤੇ ਉਹ ਹੋਈ ਵੀ ਲੋਕਾਂ ਤੁਹਾਨੂੰ ਦਰਕਨਾਰ ਕਿਉਂ ਕੀਤਾ ਸੀਗਾ ਯਾਰ? ਮਤਲਬ ਤੁਸੀਂ ਤੇ ਕੈਪਟਨ ਸਾਰੇ ਕਾਂਗਰਸੀ ਅਕਾਲੀ ਰਲੇ ਸੀਗੇ ਔਰ ਲੋਕਾਂ ਨੇ ਤੁਹਾਨੂੰ ਬਾਹਰ ਦਾ ਰਸਤਾ ਵਿਖਾਇਆ। ਤੁਹਾਡੀ ਹਾਲਤ ਕੀ ਕੀਤੀ ਲੋਕਾਂ ਨੇ, ਇਹ ਤੁਹਾਨੂੰ ਦੋ ਇਲੈਕਸ਼ਨਾਂ 'ਚ ਪਤਾ ਨਹੀਂ ਲੱਗਾ। ਅੱਜ ਵੀ ਤੁਹਾਡਾ ਉਹ ਹਾਲ ਆ ਵੀ ਕੁਦਰਤ ਦਾ ਵਰਤਾਰਾ ਵੇਖੋ, ਸੱਪ ਖੇਡਦੇ ਮੋਰਾਂ ਨਾਲ, ਹੁਕਮਰਾਨ ਦੀ ਬੁਰਕੀ ਸਾਂਝੀ ਹੋ ਗਈ ਰਿਸ਼ਵਤਖੋਰਾਂ ਨਾਲ, ਕਿੱਥੇ ਜਾ ਕੇ ਰੋਈਏ ਰੱਬਾ, ਕੁੱਤੀ ਰਲ ਗਈ ਚੋਰਾਂ ਨਾਲ। ਮੈਂ ਚਾਰ ਦਿਨ ਪਹਿਲਾਂ ਵੀ ਲੋਕਾਂ ਅੱਗੇ ਆਪਣਾ ਪੱਖ ਰੱਖਿਆ ਸੀਗਾ, ਜਿਹੜੇ ਇਹਨਾਂ ਨੇ ਮੇਰੇ ਦੋਸ਼ ਲਾਏ ਸੀਗੇ ਸੁਖਬੀਰ ਬਾਦਲ ਨੇ ਆਪਣੇ ਪੇਜ ਦੇ ਉੱਤੇ, ਆਪਣੇ ਸੋਸ਼ਲ ਮੀਡੀਆ ਦੇ ਉੱਤੇ। ਮੈਂ ਅੱਜ ਵੀ ਆਪਣਾ ਪੱਖ ਜਿਹੜਾ ਵਾ ਲੋਕਾਂ ਅੱਗੇ ਰੱਖਣ ਲੱਗਾ ਵਾਂ। ਇਹ ਜਿਹੜੀ ਮੇਰੀ ਵੀਡੀਓ ਪੋਸਟ ਕਰ ਰਹੇ ਹੋ, ਡੇਢ ਸਾਲ ਪੁਰਾਣੀ ਹੈ, ਮਤਲਬ ਦਸ ਗਿਆਰਾਂ ਨਵੰਬਰ ਦੋ ਹਜ਼ਾਰ ਇੱਕੀ ਦੇ ਕਰੀਬ ਦੀ ਉਹ ਵੀਡੀਓ ਹੈ ਜਿਹਦੇ ਚੋਂ ਲੋਕ ਮੈਨੂੰ ਧੱਕੇ ਮਾਰ ਰਹੇ ਆ। ਮੈਂ ਪੰਜਾਬ ਦੀ ਜਨਤਾ ਤੇ ਪੰਜਾਬ ਦੇ ਦਰਦੀਆਂ ਨੂੰ ਇਹ ਅਪੀਲ ਕਰਦਾ ਕਿ ਮੈਨੂੰ ਜਿਹੜੀ ਸਜ਼ਾ ਦੇਣੀ ਆ, ਮੇਰੇ ਲਈ ਜੋ ਤੁਸੀਂ ਫੈਸਲਾ ਸੁਣਾਓਗੇ ਮੈਨੂੰ ਉਹ ਮਨਜ਼ੂਰ ਆ। ਉਹਦੇ 'ਚ ਮੈਨੂੰ ਘਰ ਬੈਠਣ ਲਈ ਕਹਿ ਦਿਓ, ਮੈਂ ਘਰ ਬਹਿ ਜਾਊਂਗਾ। ਉਹਦੇ 'ਚ ਮੈਨੂੰ ਸ਼ਾਬਾਸ਼ੀ ਦਿਓਗੇ ਤੇ ਮੈਂ ਤੁਹਾਡੀ ਸ਼ਾਬਾਸ਼ੀ ਨਾਲ ਹੋਰ ਜ਼ਿਆਦਾ ਭੱਜਿਆ ਫਿਰੂੰਗਾ। ਆ ਇੱਕ ਰਜਿਸਟਰੀ ਹੈ ਮੇਰੇ ਕੋਲ ਜਿਹੜੀ ਮੈਂ ਵਿਖਾਉਣ ਲੱਗਾ ਵਾਂ। ਇਹ ਮੇਰੇ ਤੋਂ ਪਹਿਲਾਂ ਸਾਰ ਤਲਬੀਰ ਸਿੰਘ ਗਿੱਲ, ਜਿਹੜੇ ਸਾਊਥ ਹਲਕੇ ਦੇ ਇੰਚਾਰਜ ਨੇ ਅਕਾਲੀ ਦਲ ਦੇ, ਉਹਨਾਂ ਨੇ ਵੀ ਇਹਦਾ ਇਹ ਜ਼ਿਕਰ ਕੀਤਾ ਸੀ ਔਰ ਬੜੇ ਜ਼ੋਰ ਸ਼ੋਰ ਨਾਲ ਉਹਨਾਂ ਨੇ ਵੀ ਇਹ ਮੁੱਦਾ ਚੁੱਕਿਆ ਸੀਗਾ। ਉਹ ਵਿੱਚ ਜ਼ਿਕਰ ਵੀ ਕਰਦੇ ਨੇ ਕਿ ਮੰਨੇ ਵੱਲੋਂ ਇਹ, ਸੌਰੀ, ਅਖਬਾਰ ਦੇ ਵਿੱਚ ਇੱਕ ਖਬਰ ਲੱਗੀ, ਉਹ ਖਬਰ ਮੇਰੇ ਵੱਲੋਂ ਲੱਗੀ ਸੀਗੀ। ਉਹ ਮੈਂ ਖਬਰ ਵੀ ਤੁਹਾਨੂੰ ਵਿਖਾ ਦਿੰਨਾ ਵਾਂ, ਉਹਨਾਂ ਦੀ ਵੀਡੀਓ ਮੈਂ ਤੁਹਾਨੂੰ ਸੁਣਾ ਦਿੰਨਾ ਵੀ ਉਹਦੇ ਵਿੱਚ ਕਹਿ ਕੀ ਰਹੇ ਆ।
ਇਹਦੇ ਮਦਰ ਦਾ ਨਾਮ ਹਰਵਿੰਦਰ ਕੌਰ ਹੈ ਸ਼ਾਇਦ। ਮੈਂ ਮੇਰੇ ਕੋਲ ਜੇ ਬਹੁਤ ਮੇਰੇ ਕੋਲ ਗੱਡੀ 'ਚ ਪੇਪਰ ਪਏ ਆ, ਮੈਂ ਤੁਹਾਨੂੰ ਹੁਣੇ ਵਿਖਾ ਦਿੰਦਾ। ਇਹਨੇ ਆਪਦੇ ਇੱਕ ਅਹ, ਕਲੋਨੀ ਕੱਟੀ ਹੈ ਇਹਨੇ ਅਹ, ਡੰਪ ਦੇ ਲਾਗੇ। ਉਹਦੇ 'ਚ ਇਹਦੇ ਮਦਰ ਦੇ ਨਾਂ ਤੇ ਵੀ ਦੋ ਏਕੜ ਜ- ਮਤਲਬ ਹੈਗੀ ਤੇ ਬਹੁਤ ਅਜੇ ਬਿਆਨੇ ਦਿੱਤੇ ਆ, ਉਹ ਤਾਂ ਨਹੀਂ, ਬਟ ਦੋ ਏਕੜ ਦੀ ਰਜਿਸਟਰੀ ਮੇਰੇ ਕੋਲ ਆ ਗਈ ਹੈ, ਇਹਨਾਂ ਦੇ ਮਦਰ ਦੇ ਨਾਂ ਤੇ ਹੋਈ ਹੈ, ਐਮਐਲਏ ਦੇ ਹਰਵਿੰਦਰ ਕੌਰ। ਚੁਰਾਨਵੇਂ ਲੱਖ ਰੁਪਇਆ ਉਹਦੀ ਇਹਨੇ ਕੀਮਤ ਦਿੱਤੀ ਹੈ ਔਰ ਉਹਨੂੰ ਉਹਦੇ ਵਾਸਤੇ ਇਹਨੇ ਕੋਈ ਚਾਲੀ ਉਨਤਾਲੀ ਚਾਲੀ ਕਰੋੜ ਰੁਪਏ ਦਾ ਟਰਸਟ ਤੋਂ ਇੱਕ ਆਪਣਾ ਟੈਂਡਰ ਪਾਸ ਕਰਾ ਲਿਆ ਉਸ ਕਲੋਨੀ ਦੀ ਸੜਕ ਬਣਾਉਣ ਵਾਸਤੇ ਤੇ ਪਲੀ ਉਹਦੀ
ਹੁਣ ਇਹ ਮੁੱਦਾ ਜਿਹੜਾ ਮੈਂ ਪੂਰੇ ਤੌਰ ਦੇ ਉੱਤੇ ਤੁਹਾਡੇ ਅੱਗੇ ਰੱਖਣ ਲੱਗਾ ਵਾਂ, ਫੈਸਲਾ ਤੁਸੀਂ ਕਰਨਾ। ਆਹ ਦੋ ਚਿੱਠੀਆਂ ਨੇ, ਇੰਦਰਬੀਰ ਸਿੰਘ ਬੁਲਾਰੀਆ ਐਮਐਲਏ ਰਿਹਾ ਕਾਂਗਰਸ ਦੇ ਵਿੱਚ, ਪਹਿਲਾਂ ਅਕਾਲੀ ਦਲ 'ਚ ਸੀਗਾ। ਆਹ ਦੋ ਚਿੱਠੀਆਂ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਨੂੰ ਉਹ ਲਿਖਦਾ, ਇੱਕ ਅਠਾਈ ਇੱਕ ਇੱਕੀ ਦੀ ਹੈ, ਇੱਕ ਬਾਈ ਤਿੰਨ ਇੱਕੀ ਦੀ ਹੈ, ਜਿਹਦੇ ਵਿੱਚ ਉਹ ਕਹਿੰਦਾ ਹੈ ਕਿ ਇਸ ਪਾਸੇ ਸੜਕ ਦੀ ਉਸਾਰੀ ਕੀਤੀ ਜਾਵੇ, ਜਿਹਦੇ ਵਿੱਚ ਬਹੁਤ ਸਾਰੀਆਂ ਪਰਮਿ- ਇਹ ਬਹੁਤ ਲੰਮਾ ਪ੍ਰੋਸੈਸ ਚੱਲਦਾ ਜਿਹੜਾ ਸੱਤ ਅੱਠ ਮਹੀਨੇ ਆ, ਬਹੁਤ ਸਾਰੀਆਂ ਪਰਮਿਸ਼ਨਸ ਉਹਦੇ ਵਿੱਚ ਆਉਣੀਆਂ ਸੀਗੀਆਂ ਰੇਲਵੇ ਦੀਆਂ, ਹੋਰ ਡਿਪਾਰਟਮੈਂਟਸ ਦੀਆਂ, ਸਾਰਿਆਂ ਨੂੰ ਧੋਖੇ 'ਚ ਰੱਖਿਆ ਗਿਆ। ਇਹ ਔਨ ਰਿਕਾਰਡ ਹੈ। ਕਿਸੇ ਵੀ ਡਿਪਾਰਟਮੈਂਟ ਨੂੰ ਇਹ ਨਹੀਂ ਦੱਸਿਆ ਗਿਆ ਸੜਕ ਬਣਾਉਣ ਤੋਂ ਪਹਿਲਾਂ ਵੀ ਅਗਲੇ ਪਾਸੇ ਜਿਹੜੀ ਜਗ੍ਹਾ ਹੈ ਉਹ ਪ੍ਰਾਈਵੇਟ ਲੋਕਾਂ ਦੀ ਆ। ਧੋਖੇ 'ਚ ਰੱਖ ਕੇ ਉਹ ਪਰਮਿਸ਼ਨ ਜਿਹੜੀਆਂ ਲਈਆਂ ਔਰ ਕੁਝ ਅਫਸਰਾਂ ਨੇ ਮੇਰੇ ਉਹ ਧਿਆਨ ਦੇ ਵਿੱਚ ਲਿਆਂਦਾ ਕਿ ਇਹ ਬਹੁਤ ਜ਼ਿਆਦਾ ਗਲਤ ਹੋ ਰਿਹਾ, ਅਸੀਂ ਕੱਲ ਨੂੰ ਇਹਦੇ ਵਿੱਚ ਫਸ ਜਾਣਾ ਔਰ ਤੁਹਾਡੇ ਤੋਂ ਬੜੀ ਉਮੀਦ ਹੈ ਕਿ ਤੁਸੀਂ ਇਹਨੂੰ ਰੋਕੋਗੇ। ਇਹ ਮੈਂ ਬਿਲਕੁਲ ਸੱਚਾਈ ਤੁਹਾਨੂੰ ਦੱਸਣ ਡਿਆ ਆ। ਸਤਾਈ ਦਸ ਇੱਕ ਨੂੰ, ਸਤਾਈ ਦਸ ਇੱਕੀ ਨੂੰ ਮੇਰੇ ਵੱਲੋਂ ਇੱਕ ਛੇ ਪੇਜ ਦੀ ਚਿੱਠੀ ਜਿਹੜੀ ਉਹ ਸਰਕਾਰ ਨੂੰ ਲਿਖੀ ਜਾਂਦੀ ਆ, ਕਿ ਬਤਾਲੀ ਕਰੋੜ ਰੁਪਈਆ ਲਾ ਕੇ ਤੁਸੀਂ ਸਰਕਾਰ ਦਾ ਪੈਸਾ ਵੀ ਵੇਸਟ ਕਰ ਰਹੇ ਹੋ ਔਰ ਲੈਂਡ ਮਾਫੀਆ ਨੂੰ ਜਿਹੜਾ ਤੁਸੀਂ ਫਾ- ਫਾਇਦਾ ਜਿਹੜਾ ਉਹ ਪਹੁੰਚਾ ਰਹੇ ਹੋ। ਉਸ ਸੜਕ ਦਾ ਟੈਂਡਰ ਤੇ ਜਿਹੜਾ ਇਸ਼ਤਿਹਾਰ ਲੱਗਣਾ ਹੁੰਦਾ, ਉਹ ਅਖਬਾਰ ਦੇ ਵਿੱਚ ਲੱਗਦਾ। ਜਿਹੜਾ ਪੰਜ ਕਰੋੜ ਤੋਂ ਉੱਤੇ ਟੈਂਡਰ ਹੁੰਦਾ ਵਾ, ਉਹਦੀ ਜਿਹੜੀ ਅ, ਇਸ਼ਤਿਹਾਰ ਲੱਗਣਾ ਹੁੰਦਾ, ਉਹ ਨੈਸ਼ਨਲ ਪੱਧਰ ਦੇ ਅਖਬਾਰ ਦੇ ਵਿੱਚ ਲੱਗਣਾ ਹੁੰਦਾ। ਇੱਕ ਡੰਮੀ ਜਿਹੇ ਅਖਬਾਰ ਦੇ ਵਿੱਚ, ਜਿਹੜਾ ਬਹੁਤ ਘੱਟ ਗਿਣਤੀ ਦੇ ਵਿੱਚ ਸ਼ਹਿਰ ਚ ਆਉਂਦਾ ਵਾ, ਉਹਦੇ 'ਚ ਖਬਰ ਲਵਾ ਕੇ ਤੇ ਇਹ ਜਿਹੜਾ ਪ੍ਰੋਸੈਸ ਤੋਰਿਆ ਜਾਂਦਾ। ਉਹਦੇ 'ਚ ਕਿਉਂ ਖਬਰ ਲਵਾਈ ਜਾਂਦੀ ਹੈ ਕਿ ਜੇ ਵੱਡੀਆਂ ਅਖਬਾਰਾਂ 'ਚ ਲੱਗਦਾ, ਉਹਨਾਂ ਦੇ ਰਾਹੀਂ ਲੋਕਾਂ ਨੂੰ ਪਤਾ ਲੱਗ ਜਾਣਾ ਸੀਗਾ ਔਰ ਇਹਨਾਂ ਨੇ ਬਾਕੀ ਜਿਹੜੀ ਜ਼ਮੀਨ ਇਕੱਠੀ ਕਰਨੀ ਸੀਗੀ, ਉਹਦੇ ਵਿੱਚ ਦਿੱਕਤ ਆਉਣ ਵਾਲੀ ਸੀ ਇਹਨਾਂ ਨੂੰ ਔਰ ਬਹੁਤ ਸਾਰੀਆਂ ਜਿਹੜੀਆਂ ਪਰਮਿਸ਼ਨ ਆਉਣ ਵਾਲੀਆਂ ਸੀਗੀਆਂ। ਮੈਂ ਤੇ ਇਹ ਵੀ ਲਿਖਿਆ ਉਹਦੇ ਵਿੱਚ, ਸਾਰੀ ਡਿਟੇਲ ਬਣਾ ਕੇ ਇਸ ਚਿੱਠੀ ਦੇ ਵਿੱਚ ਹੈ ਕਿ ਜੇ ਸਰਕਾਰ ਇਹਨੂੰ ਅਕਵਾਇਰ ਕਰੇ ਤੇ ਸਰਕਾਰ ਨੂੰ ਸਾਢੇ ਤਿੰਨ ਸੌ ਕਰੋੜ ਰੁਪਏ ਦਾ ਫਾਇਦਾ ਹੋਣਾ, ਜਿਹੜਾ ਫਾਇਦਾ ਤੁਸੀਂ ਮਾਫੀਆ ਨੂੰ ਪਹੁੰਚਾ ਰਹੇ ਹੋ, ਜਿਹੜਾ ਫਾਇਦਾ ਤੁਸੀਂ ਲੈਂਡ ਮਾਫੀਆ ਨੂੰ ਪਹੁੰਚਾ ਰਹੇ ਹੋ। ਪਰਮਿਸ਼ਨਾਂ ਅਜੇ ਆਉਣ ਵਾਲੀਆਂ ਸੀਗੀਆਂ ਆ, ਅੱਠ ਗਿਆਰਾਂ ਇੱਕੀ ਨੂੰ ਇੱਕ ਟੈਂਡਰ ਫਲੋਟ ਕਰ ਦਿੱਤਾ ਜਾਂਦਾ ਅਖਬਾਰਾਂ ਦੇ ਵਿੱਚ। ਕੰਪਲੇਂਟ ਦੇ ਬਾਵਜੂਦ ਵੀ ਤੁਸੀਂ ਇਹਨਾਂ ਦੀ ਹਿੰਮਤ ਵੇਖੋ, ਆ ਇਕਤਾਲੀ ਬਤਾਲੀ ਕਰੋੜ ਦਾ ਟੈਂਡਰ ਲਾਇਆ ਜਾਂਦਾ ਹੈ। ਔਰ ਮੇਰੇ ਮਨ ਚ ਆਉਂਦਾ ਹੈ, ਇੱਕ ਐਸਡੀਓ ਮੈਨੂੰ ਦੱਸਦਾ, ਉਹਨੂੰ ਮੈਂ ਨਾਲ ਲੈ ਕੇ ਜਾਣਾ ਕਿ ਇਹ ਜਗ੍ਹਾ ਦੇਖ ਕੇ ਤੇ ਆਈਏ, ਫਾਇਦਾ ਕਿਹਨੂੰ ਹੋਣਾ ਉਹਦੇ ਵਿੱਚ। ਮੈਂ ਉੱਥੇ ਜਾਣਾ ਜਿੱਥੇ ਸਾਰੀ ਬਦਤਮੀਜੀ ਮੇਰੇ ਨਾਲ ਹੁੰਦੀ ਆ, ਜਿਹੜਾ ਇੰਸ- ਅਹ ਜਿਹੜਾ ਇਨਸੀਡੈਂਟ ਮੇਰੇ ਨਾਲ ਹੁੰਦਾ। ਇੱਕ ਬੰਦਾ ਦੂਰ ਖੜਾ ਪਿਸਤੌਲ ਲੈ ਕੇ ਖਲੋਤਾ, ਇੱਕ ਬੰਦਾ ਕੈਮਰੇ ਤੇ ਮੇਰੀ ਵੀਡੀਓ ਬਣਾ ਰਿਹਾ ਕਿ ਸਹੁੰ ਖਾ, ਸ਼ਹੀਦਾਂ ਸਾਹਿਬ ਦੀ ਸਹੁੰ ਖਾ, ਕਿਉਂਕਿ ਸਾਰੇ ਸ਼ਹਿਰ ਨੂੰ ਪਤਾ ਕਿ ਮੈਂ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਆਪਣੀ ਜਿਹੜੀ ਦਿਨਚਰਿਆ ਸ਼ੁਰੂ ਕਰਦਾ ਵਾਂ। ਮੈਂ ਕੋਈ ਇਮੋਸ਼ਨਲ ਨਹੀਂ ਤੁਹਾਨੂੰ ਦੱਸਣ ਡਿਆ, ਮੈਂ ਆਪਣੀ ਜਿਹੜੀ ਰੂਟੀਨ ਦੇ ਵਿੱਚ ਗੱਲ ਦੱਸਣ ਡਿਆ ਵਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਜਿਹੜੀ ਹੈ ਉਹ ਮੈਂ ਜ਼ਰੂਰ ਉੱਥੇ ਜਾ ਕੇ ਕਰਦਾ ਵਾਂ। ਉੱਥੇ ਉਹ ਸਾਰਾ ਇਨਸੀਡੈਂਟ ਮੇਰੇ ਮੇਰੇ ਨਾਲ ਹੁੰਦਾ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਔਰ ਯਕੀਨ ਕਰੋ, ਉੱਥੋਂ ਸਿੱਧਾ ਮੈਂ ਗੁਰਦੁਆਰਾ ਸ਼ਹੀਦਾਂ ਸਾਹਿਬ ਜਾਂਦਾ ਔਰ ਮੈਂ ਬਾਬੇ ਦੇ ਅੱਗੇ ਫੇਰ ਅਰਦਾਸ ਕਰਦਾ ਕਿ ਬਾਬਾ ਜੀ, ਕਿ ਮੇਰੇ ਕੋਲ ਸਹੁੰ ਜ਼ਬਰਦਸਤੀ ਖਵਾਈ ਆ, ਮੈਨੂੰ ਲੜਨ ਦਾ ਬਲ ਬਖਸ਼ੀ। ਔਰ ਉੱਥੋਂ ਬਾਹਰ ਆ ਕੇ ਕਮਿਸ਼ਨਰ ਕਾਰਪੋਰੇਸ਼ਨ ਸੀਗੇ ਸਾਡੇ ਮਾਲਵਿੰਦਰ ਸਿੰਘ ਜੱਗੀ, ਮੈਂ ਉਹਨਾਂ ਨੂੰ ਫੋਨ ਦੇ ਉੱਤੇ ਰਿਕੁਐਸਟ ਕਰਦਾ ਕਿ ਜੱਗੀ ਸਾਹਿਬ, ਤੁਸੀਂ ਉੱਥੇ ਦੇਖ ਕੇ ਆਓ, ਉਹਦੇ ਵਿੱਚ ਵਾਕਿਆ ਹੀ ਬਹੁਤ ਵੱਡਾ ਜਿਹੜਾ ਫਰਾਡ ਹੈ, ਉਹਨੂੰ ਰੋਕਣ ਦੀ ਲੋੜ ਹੈ। ਤੇ ਫੇਰ ਮੇਰੀ ਵੀਡੀਓ ਬਣਾਉਣ ਤੋਂ ਬਾਅਦਾਂ ਇਹ ਇੰਦਰਬੀਰ ਸਿੰਘ ਬੁਲਾਰੀਆ ਇਹ ਪਹੁੰਚਦਾ ਹੈ ਜੱਗੀ ਕੋਲ, ਕਮਿਸ਼ਨਰ ਹੋਣਾ ਕੋਲ ਤੇ ਬਹੁਤ ਸਾਰੇ ਅਫਸਰਾਂ ਨੂੰ, ਉਹਨਾਂ ਨੂੰ ਉਹ ਵੀਡੀਓ ਦਿਖਾਉਂਦਾ, ਜਿੱਦਾਂ ਕਈ ਵਾਰੀ ਮੈਂ ਆਪਣੀਆਂ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਵੀਡੀਓ ਦੇ ਵਿੱਚ ਜਿਹੜਾ ਉਹ ਜ਼ਿਕਰ ਕਰ ਚੁੱਕਾ ਵਾ। ਉਹਨਾਂ ਨੂੰ ਉਹ ਵੀਡੀਓ ਦਿਖਾ ਕੇ ਕਹਿੰਦਾ ਹੈ ਕਿ ਮੇਰਾ ਕੰਮ ਕਰੋ, ਉਹਨੂੰ ਮੈਂ ਸਾਂਭ ਲੈਣਾ, ਉਹਦੀ ਕੋਈ ਗੱਲ ਨਹੀਂ ਹੈਗੀ। ਉਹਨਾਂ ਦੇ ਉੱਤੇ ਦਬਾਅ ਬਣਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਦਾ ਹੈ। ਔਰ ਇਸ ਦਬਾਅ ਲਈ ਬਹੁਤ ਉੱਪਰੋਂ ਵੀ ਫੋਨ ਆਉਂਦੇ ਨੇ, ਸੀਐਮ ਵੀ ਉਹਨੂੰ ਫੋਨ ਕਰਦਾ ਹੈ ਔਰ ਉਹਨੂੰ ਪਤਾ ਸੀਗਾ ਕਿ ਮੈਨੂੰ ਗਲਤ ਕੰਮ ਕਰਨ ਲਈ ਇਹ ਮਜਬੂਰ ਕਰਨਗੇ। ਔਰ ਬਾਰਾਂ ਗਿਆਰਾਂ ਇੱਕੀ ਨੂੰ ਚਾਰ ਦਿਨ ਬਾਅਦ ਆ ਸੱਤ ਪੇਜ ਦੀ ਰਿਪੋਰਟ ਹੈ ਜਿਹੜੀ ਮਾਲਵਿੰਦਰ ਸਿੰਘ ਜੱਗੀ ਆਪਣੀ ਰਿਪੋਰਟ ਲਿਖ ਜਾਂਦੇ ਨੇ ਕਿ ਇਹ ਜਿਹੜੀ ਸੜਕ ਹੈ, ਜੇ ਇਹਨੂੰ ਬਣਾਇਆ ਜਾਵੇ, ਇਹਦੇ ਨਾਲ ਪਬਲਿਕ ਨੂੰ ਨਹੀਂ, ਇਹਦੇ ਨਾਲ ਮਾਫੀਆ ਨੂੰ ਫਾਇਦਾ ਹੋਣਾ ਔਰ ਅਰਬਾਂ ਰੁਪਈਆਂ ਦਾ ਫਾਇਦਾ ਹੋਣਾ। ਔਨ ਰਿਕਾਰਡ ਹੈ, ਸਾਰੇ ਦਫ਼ਤਰਾਂ ਦੇ ਵਿੱਚ ਇਹ ਰਿਪੋਰਟ ਹੈ।
ਫੇਰ ਉਹ ਬੰਦਾ ਲਿਖਦਾ ਕਿ ਇਹਦੇ ਨਾਲ ਪ੍ਰਭਾਵਸ਼ਾਲੀ ਵਿਅਕਤੀ ਜਿਹੜੇ ਇਹਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਸ਼ਾਮਲ ਨੇ, ਜਿਨ੍ਹਾਂ ਦੇ ਨਾਂ ਦੇ ਉੱਤੇ ਰਜਿਸਟਰੀਆਂ ਨੇ। ਉਸ ਤੋਂ ਬਾਅਦ ਇਹਦੇ ਵਿੱਚ ਚੰਨੀ ਸਾਹਿਬ ਇਨਵੋਲਵ ਹੋ ਜਾਂਦੇ ਨੇ। ਆਹ ਖਬਰਾਂ ਉਸ ਟਾਈਮ ਦੀਆਂ ਲੱਗਦੀਆਂ ਆ, ਮੇਰਾ ਨਾਂ ਲੈ ਕੇ ਸਾਰੀਆਂ ਖਬਰਾਂ ਇਹਦੇ ਵਿੱਚ ਲੱਗੀਆਂ ਵੀ ਮਨਦੀਪ ਸਿੰਘ ਮੰਨੇ ਨੇ ਰੋਕਿਆ। ਉਸ ਤੋਂ ਬਾਅਦ ਚੰਨੀ ਸਾਹਿਬ ਨਾਲ ਡੀਲ ਹੁੰਦੀ ਹੈ, ਜਿਹੜਾ ਮੈਂ ਅੱਗੇ ਵੀ ਜ਼ਿਕਰ ਕਰ ਚੁੱਕਾ। ਉਹ ਇੱਕ ਨੌ ਬਾਰਾਂ ਇੱਕੀ ਨੂੰ ਚਿੱਠੀ ਜਾਰੀ ਕਰਦੇ ਨੇ, ਇਹਨਾਂ ਨਾਲ ਕੋਈ ਡੀਲ ਕਰਕੇ ਉਹਦੇ ਵਿੱਚ ਇੱਕ ਕਮੇਟੀ ਬਣਾ ਦਿੰਦੇ ਨੇ ਕਿ ਇਸ ਪ੍ਰੋਜੈਕਟ ਨੂੰ ਸਿਰੇ ਚੜਾਓ। ਇੱਥੇ ਨਵਾਂ ਕਮਿਸ਼ਨਰ ਜਿਹੜਾ ਉਹ ਲਾ ਦਿੱਤਾ ਜਾਂਦਾ ਅੰਮ੍ਰਿਤਸਰ ਦੇ ਵਿੱਚ। ਉਹਨੂੰ ਵੀ ਮੈਂ ਮਿਲਦਾ, ਉਹਨੂੰ ਪਹਿਲਾਂ ਵੀ ਪਤਾ ਸੀਗਾ ਕਿ ਕਿਹੜੇ ਕੰਮ ਨੂੰ ਉਹ ਲਾ ਰਹੇ ਆ। ਜਦੋਂ ਮੈਂ ਉਹਨੂੰ ਦੱਸਦਾ ਕਿ ਬਿਲਕੁਲ ਫਰਾਡ ਹੈ, ਤੁਸੀਂ ਫਸ ਜਾਓਗੇ, ਪੰਜ ਜਾਣੇ ਉਸ ਕਮੇਟੀ ਦੇ ਵਿੱਚ ਬਿਠਾਏ ਜਾਂਦੇ ਨੇ ਔਰ ਕੱਲਾ ਕੱਲਾ ਕਰਕੇ ਸਾਰੇ ਹੀ ਮੈਨੂੰ ਮਿਲਦੇ ਨੇ ਕਿ ਸਾਡੇ ਉੱਤੇ ਪ੍ਰੈਸ਼ਰ ਬਣਾਇਆ ਜਾਵੇ, ਸਾਨੂੰ ਇਹ ਕੰਮ ਕਰਨ ਤੋਂ ਰੋਕਿਆ ਜਾਵੇ। ਸਰਕਾਰ ਬਣਨ ਦੇ ਵਿੱਚ ਦੋ ਤਿੰਨ ਮਹੀਨੇ ਰਹਿ ਗਏ ਆ। ਜੇ ਉਹਨਾਂ ਨੂੰ ਡਰ ਸੀਗਾ ਕਿ ਜੇ ਕਾਂਗਰਸ ਆ ਗਈ, ਉਹਨਾਂ ਦੇ ਮਨ 'ਚ ਇਹ ਗੱਲ ਆਈ ਕਿ ਜੇ ਕਾਂਗਰਸ ਆਈ ਤੇ ਉਦੋਂ ਦੀ ਉਦੋਂ ਦੇਖਾਂਗੇ ਵੀ ਪੰਜ ਸਾਲ ਉਹਨਾਂ ਚੱਲਣਾ ਵਾ, ਤੇ ਜੇ ਕਾਂਗਰਸ ਕਿਤੇ ਰਿਪੀਟ ਨਾ ਹੋਈ ਤੇ ਇਹ ਮੁੱਦਾ ਚੁੱਕਿਆ ਜਾਣਾ, ਅਸੀਂ ਸਾਰਿਆਂ ਨੇ ਜਿਹੜਾ ਇਹ ਫਸ ਜਾਣਾ ਵਾ। ਫੇਰ ਇਹ ਮੁੱਦਾ ਜਿਹੜਾ ਵਾ, ਆਹ ਸਾਰੀਆਂ ਖਬਰਾਂ ਉਦੋਂ ਦੀਆਂ ਨੇ ਲੱਗੀਆਂ। ਫੇਰ ਇਹ ਮੁੱਦਾ ਜਿਹੜਾ ਵਾ, ਮੈਂ ਉਹ ਤਲਬੀਰ ਗਿੱਲ ਹੋਣਾਂ ਨੂੰ ਵੀ ਦੱਸਦਾ, ਉਹਨਾਂ ਨੇ ਵੀ ਇਹ ਮਸਲਾ ਚੁੱਕਿਆ ਜ਼ੋਰ ਸ਼ੋਰ ਨਾਲ। ਸ਼ਹਿਰ ਦੇ ਭਲੇ ਲਈ ਮੈਨੂੰ ਕਿਸੇ ਅੱਗੇ ਵੀ ਝੋਲੀ ਅੱਡਣੀ ਪਵੇ ਆਪਣੇ ਸੂਬੇ ਲਈ, ਮੈਂ ਅੱਡਦਾ ਵਾਂ, ਭਾਵੇਂ ਅਗਲੇ ਪਾਸੇ ਕੋਈ ਵੀ ਹੋਵੇ। ਫੇਰ ਸਰਕਾਰ ਬਦਲ ਜਾਂਦੀ ਹੈ ਔਰ ਜਦੋਂ ਉਹ ਮੁੱਦਾ ਚੁੱਕਦੇ ਨੇ, ਉਹ ਇਲੈਕਸ਼ਨ ਚੱਲਦੀ ਹੁੰਦੀ ਆ, ਬਿਕਰਮ ਮਜੀਠੀਆ ਇੱਕ ਸਭਾ ਦੇ ਵਿੱਚ ਉਹਨਾਂ ਦੇ ਆਉਂਦੇ ਨੇ, ਉਹਦੇ ਵਿੱਚ ਵੀ ਉਹ ਮੰਚ ਦੇ ਉੱਤੇ ਬੋਲਦੇ, ਜਿਹੜਾ ਮੈਂ ਤੁਹਾਨੂੰ ਸੁਣਾਇਆ ਵੀ ਇਹ ਬੜਾ ਵੱਡਾ ਘਪਲਾ ਹੋ ਰਿਹਾ ਵਾ। ਫੇਰ ਸਰਕਾਰ ਬਦਲ ਜਾਂਦੀ ਆ। ਮੈਂ ਨਵੇਂ ਡੀਸੀ ਨੂੰ ਮਿਲਦਾ, ਡੀਸੀ ਸਾਡੇ ਬਹੁਤ ਇਮਾਨਦਾਰ ਰਹੇ, ਹਰਪ੍ਰੀਤ ਸਿੰਘ ਸੂਦਨ। ਮੈਂ ਉਹਨਾਂ ਨੂੰ ਕਿਹਾ ਜੀ ਇਹ ਪਲਾਨ ਹੈ, ਕਿਸੇ ਵੇਲੇ ਫਿਰ ਜਿਹੜਾ ਇਹ ਜਿੰਨ ਨਿਕਲ ਸਕਦਾ ਵਾ। ਮੈਨੂੰ ਲੱਗਦਾ ਕਿ ਇਹਦੇ ਵਿੱਚ ਹੋਣ ਵਾਲੀ ਸਰਕਾਰ ਵਾਲੇ ਬੰਦੇ ਵੀ ਰਲ ਗਏ ਨੇ। ਨੌ ਸੱਤ ਬਾਈ ਨੂੰ ਉਹ ਇਹਦਾ ਟੈਂਡਰ ਹੀ ਰੱਦ ਕਰ ਦਿੰਦੇ ਨੇ। ਆਹ ਖਬਰ ਲੱਗੀ ਉਦੋਂ ਦੀ ਤੇ ਆਹ ਸਾਰੀ ਰਿਪੋਰਟ ਹੈ ਵੀ ਇਹ ਜਿਹੜਾ ਪ੍ਰੋਜੈਕਟ ਹੈ ਸਿਰੇ ਨਹੀਂ ਚੜ੍ਹ ਸਕਦਾ, ਇਹਦੀਆਂ ਬਹੁਤ ਸਾਰੀਆਂ ਪਰਮਿਸ਼ਨ ਆਉਣ ਵਾਲੀਆਂ ਨੇ ਔਰ ਉਹਦੇ ਵਿੱਚ ਆਹ ਪ੍ਰੋਜੈਕਟ ਨੂੰ ਉਹ ਰੱਦ ਕਰ ਜਾਂਦੇ ਨੇ। ਅੱਗੋਂ ਵੀ ਮੈਂ ਤੁਹਾਨੂੰ ਦੱਸਦਾ ਕਿ ਅੱਗੋਂ ਸਰਕਾਰ ਬਦਲ ਜਾਂਦੀ ਆ, ਸਾਰਿਆਂ ਨੂੰ ਲੱਗਦਾ ਕਿ ਇਹ ਜਿਹੜਾ ਇਹ ਨੌ ਸੱਤ ਬਾਈ ਨੂੰ ਇਹ ਟੈਂਡਰ ਜਿਹੜਾ ਕੈਂਸਲ ਹੋ ਜਾਂਦਾ, ਇੱਥੇ ਲੜਾਈ ਮੁੱਕਦੀ ਨਹੀਂ, ਇਹ ਮਸਲਾ ਠੱਪ ਰਹਿੰਦਾ ਓਨਾ ਚਿਰ ਜਿੰਨਾ ਚਿਰ ਭਗਵੰਤ ਮਾਨ ਜਿਹੜਾ ਵਾ ਉਹ ਲੋਕਲ ਬਾਡੀ ਡਿਪਾਰਟਮੈਂਟ ਦਾ ਮਿਨਿਸਟਰ ਰਹਿੰਦਾ, ਸੀਐਮ ਦੇ ਕੋਲ ਮਹਿਕਮਾ ਹੁੰਦਾ। ਕਿਸੇ ਅਫਸਰ ਨੇ ਹਿੰਮਤ ਨਹੀਂ ਕੀਤੀ ਉਦੋਂ ਕਰਨ ਦੀ ਕਿ ਕੌਣ ਉਹਨੂੰ ਮਨਾਊਗਾ ਜਾਂ ਕੌਣ ਉਹਨੂੰ ਜਾ ਕੇ ਇਸ ਤਰੀਕੇ ਪ੍ਰਭਾਵਿਤ ਕਰੂਗਾ। ਫਿਰ ਇਹ ਮਹਿਕਮਾ ਆਉਂਦਾ ਇੰਦਰਬੀਰ ਸਿੰਘ ਨਿੱਝਰ ਜਿਹੜੇ ਮੰਤਰੀ ਹੁਣ ਉਹਨਾਂ ਰਿਜ਼ਾਈਨ ਦਿੱਤਾ, ਰਿਜ਼ਾਈਨ ਦਿੱਤਾ ਨਹੀਂ, ਮੈਂ ਉਹ ਵੀ ਦੱਸ ਦਿੰਦਾ ਵੀ ਰਿਜ਼ਾਈਨ ਲਿਆ ਗਿਆ। ਔਰ ਮੈਨੂੰ ਉਦੋਂ ਪਤਾ ਸੀ ਇਹ ਮੁੱਦਾ ਉਛਲੂਗਾ। ਮੈਂ ਡੀਸੀ ਸਾਹਿਬ ਨੂੰ ਵੀ ਦੱਸਿਆ, ਮੈਂ ਉਹਦੇ ਵਿੱਚ ਇਹ ਗੱਲ ਕਹੀ ਸੀ ਕਿ ਨਿੱਝਰ ਦਾ ਦਮਾਦ ਜਿਹੜੇ ਇੰਦਰਬੀਰ ਨਿੱਝਰ ਨੇ ਤੇ ਬੁਲਾਰੀਆ ਜਿਹੜਾ ਐਮਐਲਏ ਉਹ ਬੈਸਟ ਫਰੈਂਡ ਨੇ। ਫਿਰ ਇਹ ਜਿੰਨ ਬਾਹਰ ਆਉਂਦਾ ਕਲੋਨੀ ਬਣਾਉਣ ਲਈ, ਫਿਰ ਮੰਤਰੀ ਇਹਦੇ ਲੱਥਣ ਤੋਂ ਪਹਿਲਾਂ ਇਹ ਜਿੰਨ ਫਿਰ ਬਾਹਰ ਨਿਕਲ ਆਉਂਦਾ। ਤਿੰਨ ਕਲੋਨੀਆਂ ਜਿਹੜੀਆਂ ਉਹ ਸਰਕਾਰ ਵੱਲੋਂ ਅਪਰੂਵ ਹੁੰਦੀਆਂ ਨੇ, ਉਹ ਤਿੰਨਾਂ ਦੇ ਵਿੱਚੋਂ ਇਹਦਾ ਕਿਤੇ ਜ਼ਿਕਰ ਨਹੀਂ ਹੁੰਦਾ। ਇਹਨੂੰ ਕੱਢ ਕੇ, ਇੱਕ ਕਲੋਨੀ ਕੱਢ ਕੇ ਤੇ ਇਹਨੂੰ ਉਹਦੇ ਚ ਪਾ ਲਿਆ ਜਾਂਦਾ। ਤੇ ਆ ਡਿਸਟ੍ਰਿਕਟ ਟਾਊਨ ਪਲੈਨਰ ਹੈ ਜਿਹੜਾ ਚਿੱਠੀ ਲਿਖਦਾ ਮੰਤਰੀ ਦੇ ਖਿਲਾਫ ਕਿ ਜਿਹੜੀਆਂ ਤਿੰਨ ਸਾਈਟ ਸਰਕਾਰ ਨੇ ਅਪਰੂਵ ਕੀਤੀਆਂ ਸੀਗੀਆਂ।
ਉਹਦੇ ਵਿੱਚ ਇਹਦਾ ਜ਼ਿਕਰ ਨਹੀਂ ਸੀ ਹੈਗਾ ਤੇ ਮਿਨਿਸਟਰ ਸਾਹਿਬ, ਤੁਸੀਂ ਇਹਨੂੰ ਐਡ ਕੀਤਾ, ਤੁਹਾਡਾ ਫੈਸਲਾ ਜਿਹੜਾ ਉਹ ਗਲਤ ਹੈ, ਇਹਦੇ ਉੱਤੇ ਕੁਝ ਵੀ ਨਹੀਂ ਹੋ ਸਕਦਾ, ਇਹ ਨਹੀਂ ਵਿਚਾਰੀ ਜਾ ਸਕਦੀ। ਉਹ ਲੈਟਰ ਪਹੁੰਚਦੀ ਹੈ ਸਰਕਾਰ ਦੇ ਕੋਲ। ਆ ਸਾਰੇ ਪੇਪਰ ਨੇ, ਮੈਂ ਫੇਸਬੁੱਕ ਤੇ ਵੀ ਅਪਲੋਡ ਕਰ ਦੂੰਗਾ। ਉਹਦੇ ਵਿੱਚ ਉਹ ਜਦੋਂ ਖਬਰ ਪਹੁੰਚਦੀ ਆ ਤੇ ਮੈਂ ਨਿੱਜਰ ਸਾਹਿਬ ਨੂੰ ਜਾ ਕੇ ਵੀ ਮਿਲਦਾ ਕਿ ਮੰਤਰੀ ਸਾਹਿਬ, ਤੁਸੀਂ ਗਲਤ ਕਰ ਰਹੇ ਹੋ, ਇਹਦੇ ਨਾਲ ਬਹੁਤ ਵੱਡਾ ਫਰਾਡ ਹੋਣਾ ਔਰ ਮੈਨੂੰ ਤੁਹਾਡੀ ਨੇੜਤਾ ਪਤਾ ਹੈ। ਔਰ ਉਹ ਬਜ਼ਿੱਦ ਹੋਏ ਮੈਨੂੰ ਕਹਿੰਦੇ ਨੇ ਕਿ ਮੈਂ ਲਾਸਟ 'ਚ ਕਰੂੰਗਾ ਜਾ ਕੇ, ਤੇ ਮੈਂ ਵੀ ਉੱਥੇ ਚੈਲੰਜ ਨਾਲ ਕਹਿੰਦਾ ਵੀ ਕਰੋਗੇ ਤੇ ਉਦੋਂ ਜੋ ਤੁਸੀਂ ਮੰਤਰੀ ਰਹੋਗੇ, ਤੁਹਾਡਾ ਟੱਬਰ ਹੀ ਤੁਹਾਨੂੰ ਇੰਨਾ ਬਦਨਾਮ ਕਰੀ ਜਾਂਦਾ। ਉਸ ਤੋਂ ਬਾਅਦ ਰੌਲਾ ਪੈਂਦਾ ਕਿ ਨਿੱਜਰ ਸਾਹਿਬ ਨੇ ਅਸਤੀਫਾ ਦੇ ਦਿੱਤਾ ਹਮਦਰਦ ਸਾਹਿਬ ਦੇ ਹੱਕ 'ਚ ਬਿਆਨ ਦੇਣ ਦਾ। ਮੇਰਾ ਅੱਜ ਛੋਟਾ ਜਿਹਾ ਸਵਾਲ ਹੈ ਸਾਰਿਆਂ ਨੂੰ, ਜਿਹੜੇ ਕਹਿੰਦੇ ਨੇ ਹਮਦਰਦ ਸਾਹਿਬ ਲਈ ਉਹਨਾਂ ਅਸਤੀਫਾ ਦਿੱਤਾ, ਉਹਨਾਂ ਕੋਲੋਂ ਅਸਤੀਫਾ ਲੈ ਲਿਆ, ਐਮਐਲਏ ਤੋਂ ਤਾਂ ਕੋਈ ਲਾਹ ਨਹੀਂ ਸਕਦਾ ਉਹਨਾਂ ਨੂੰ ਪੰਜ ਸਾਲ, ਹੁਣ ਦੁਬਾਰਾ ਕਿਉਂ ਨਹੀਂ ਆਪਾਂ ਉਸ ਮੁੱਦੇ ਦੇ ਉੱਤੇ ਬੋਲਦੇ ਹਮਦਰਦ ਹੋਣਾਂ ਦੇ ਤੇ? ਅਸਲ ਦੇ ਵਿੱਚ ਇਹ ਘਟਨਾਕ੍ਰਮ ਸੀਗਾ ਜਿਹਦੇ ਕਰਕੇ ਉਹਨਾਂ ਕੋਲੋਂ ਅਸਤੀਫਾ ਲਿਆ ਗਿਆ ਸੀਗਾ। ਹੋਰ ਦੋ ਤਿੰਨ ਕਲੋਨੀਆਂ ਸੀਗੀਆਂ ਜਿਹੜੀਆਂ ਇੱਕ ਉਹ ਆਪਣੇ ਰਿਸ਼ਤੇਦਾਰਾਂ ਦੀ ਕੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਔਨ ਰਿਕਾਰਡ ਸਾਰਾ ਆ ਟਰਸਟ ਦੇ ਕਾਗਜ਼ਾਂ ਦੇ ਵਿੱਚ ਦਰਜ ਹੈ। ਇਹ ਸੀ ਸਾਰਾ ਘਟਨਾਕ੍ਰਮ ਜਿਹੜਾ ਮੈਂ ਤੁਹਾਡੇ ਲੋਕਾਂ ਦੇ ਸਾਹਮਣੇ ਸਾਰੇ ਸਬੂਤਾਂ ਦੇ ਨਾਲ ਰੱਖਿਆ। ਮੈਂ ਉੱਥੋਂ ਭੱਜ ਗਿਆ, ਮੈਂ ਉੱਥੋਂ ਸਹੁੰ ਖਾ ਲਈ, ਮੈਂ ਤੇ ਕੋਈ ਸਫਾਈ ਨਹੀਂ ਦੇਣਾ ਚਾਹੁੰਦਾ। ਮੈਨੂੰ ਤੁਸੀਂ ਡਰਪੋਕ ਕਹਿ ਲਓ, ਮੈਨੂੰ ਤੁਸੀਂ ਤੁਸੀਂ ਜ਼ਮੀਰ ਮਰਿਆ ਕਹਿ ਲਓ, ਮੈਂ ਪ੍ਰੋਫੈਸ਼ਨਲ ਪੋਲੀਟੀਸ਼ੀਅਨ ਵਾਂਗੂ ਕੋਈ ਗੱਲਾਂ ਦਾ ਗੋਲਮੋਲ ਨਹੀਂ ਕਰਨਾ। ਮੈਨੂੰ ਜੋ ਮੌਕੇ ਦੇ ਉੱਤੇ ਠੀਕ ਲੱਗਾ, ਮੈਂ ਮੌਕਾ ਸਾਂਭਿਆ। ਇਹ ਫੈਸਲਾ ਲੋਕਾਂ ਨੇ ਦੇਣਾ ਕਿ ਮੈਂ ਸਰਕਾਰ ਦਾ ਟੈਕਸ ਬਚਾ ਕੇ, ਲੋਕਾਂ ਦਾ ਦਿੱਤਾ ਟੈਕਸ ਬਚਾ ਕੇ ਚੰਗਾ ਕੀਤਾ ਕਿ ਮਾੜਾ ਕੀਤਾ। ਰਹੀ ਗੱਲ ਹੁਣ ਬਾਦਲਾਂ ਦੀ, ਜਿਹੜੇ ਮਤਲਬ ਉਦਣ ਦੇ ਪਿੱਛੇ ਪਏ ਨੇ, ਸਾਰੀ ਅਕਾਲੀ ਦਲ ਦੀ ਡਿਊਟੀ ਮੇਰੇ ਉੱਤੇ ਲੱਗ ਗਈ, ਵੀਡੀਓ ਇਹਦੇ ਖਿਲਾਫ ਬਣਾਈ ਜਾਓ, ਬਸ ਇਹਨੂੰ ਬੋਲੀ ਜਾਓ, ਸਬੂਤਾਂ ਦੀ ਲੋੜ ਹੀ ਨਹੀਂ, ਮਤਲਬ ਦੱਸਣ ਦੀ ਕੋਈ ਲੋੜ ਨਹੀਂ, ਜੋ ਮਨ ਚ ਆਉਂਦਾ ਬੋਲੀ ਜਾਓ। ਅਖੀਰ ਚ ਆਹ ਵੀਡੀਓ ਇਹਨਾਂ ਨੇ ਆਪਣੇ ਭਾਈਵਾਲਾਂ ਕੋਲ ਲੈ ਲਈ, ਜਿਹੜੇ ਸੋ ਕਾਲਡ ਭਾਈਵਾਲ ਇਹਨਾਂ ਦੇ ਰਹਿੰਦੇ ਨੇ। ਜੇ ਇੱਥੇ ਪੇਸ਼ ਨਹੀਂ ਚੱਲੀ, ਵੀਡੀਓ ਬਣਾਉਣ ਤੇ ਪੇਸ਼ ਨਹੀਂ ਚੱਲੀ, ਮੇਰੇ ਖਿਲਾਫ ਬੋਲਦੇ ਸੀਗੇ, ਤੇ ਕੱਲ ਇੱਕ ਪੋਸਟਰ ਆਉਂਦਾ ਕਿ ਦੋ ਕਰੋੜ ਦਾ ਮੰਨੇ ਦੇ ਉੱਤੇ ਮਾਨਹਾਨੀ ਦਾ ਜਿਹੜਾ ਉਹ ਦਾਅਵਾ ਕੀਤਾ ਜਾਊਗਾ। ਮੈਂ ਤੁਹਾਨੂੰ ਕਹਿੰਦਾ ਯਾਰ, ਕੋਰਟਾਂ 'ਚ ਧੱਕੇ ਕਿਉਂ ਖਾਣੇ ਜੇ ਮੇਰੇ ਤੇ ਦੋ ਕਰੋੜ ਮਾਨਹਾਨੀ ਦਾ ਦਾਅਵਾ ਕਰਕੇ? ਮੈਂ ਜਿੱਥੋਂ ਮਰਜ਼ੀ ਤੁਹਾਨੂੰ ਦੋ ਕਰੋੜ ਰੁਪਈਆ ਇਕੱਠਾ ਕਰਕੇ ਦਿੰਨਾ ਵਾ, ਤੁਸੀਂ ਪੰਜਾਬ ਦਾ ਖਹਿੜਾ ਛੱਡੋ, ਮੇਰੇ ਪਿੱਛੇ ਜਿੰਨਾ ਪੈਣਾ ਪਏ ਰਹੋ, ਮੇਰਾ ਜਿੰਨਾ ਨੁਕਸਾਨ ਕਰਨਾ ਕਰ ਲਿਓ। ਔਕਾਤ ਤੁਹਾਡੀ ਪਤਾ ਕੀ ਆ? ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਕਾਲੀ ਦਲ ਦਾ ਕੱਦ ਉੱਚਾ ਕਰੋ, ਨਾ ਕਿ ਲੋਕਾਂ ਦੇ ਵਿੱਚ ਹੋਰ ਬੇਸ਼ਰਮੀ ਦੇ ਪਾਤਰ ਬਣੋ। ਤੁਹਾਡੇ ਹੀ ਬੰਦੇ ਵੀਡੀਓ ਦੇ ਵਿੱਚ ਦੱਸੀ ਜਾਂਦੇ ਆ ਕਿ ਸੁਖਬੀਰ ਬਾਲਾ ਨੂੰ ਬਾਦਲ ਨੂੰ ਬਾਹਰ ਜਾ ਕੇ ਗਾਲਾਂ ਕੱਢਦਾ ਨਾ, ਉੱਥੋਂ ਡਾਲਰ ਇਕੱਠੇ ਹੁੰਦੇ ਆ। ਇਹ ਮੰਨਦੇ ਹੋ ਵੀ ਸੁਖਬੀਰ ਬਾਦਲ ਨੂੰ ਗਾਲਾਂ ਕੱਢੋ ਤੇ ਲੋਕ ਤੁਹਾਡਾ ਸਵਾਗਤ ਵੀ ਕਰਦੇ ਆ ਤੇ ਤੁਹਾਨੂੰ ਪੈਸੇ ਵੀ ਦਿੰਦੇ ਆ? ਫੇਰ ਮੈਨੂੰ ਆ ਵੀਡੀਓ ਦੇ ਵਿੱਚ ਕਹਿੰਦੇ ਕੀ ਨੇ, ਇਹ ਚੇਤਕ ਸਕੂਟਰ ਬੁਲਟ ਤੋਂ ਨੋਵਾ ਤੇ ਕਿੱਦਾਂ ਆ ਗਿਆ? ਆਪਣਾ ਵੀ ਦੱਸ ਦਿਓ ਬਾਦਲ ਸਾਹਿਬ, ਆ ਵੀ ਤੁਹਾਡਾ ਵੀ ਸਾਰਾ ਰਿਕਾਰਡ ਬੋਲਦਾ। ਤੁਹਾਡੇ ਯਾਰ ਦੋਸਤ ਮੈਨੂੰ ਰੋਜ਼ ਹੀ ਫੋਨ ਕਰਦੇ ਨੇ। ਉੱਨੀ ਸੌ ਤਿਰਾਸੀ ਦੇ ਵਿੱਚ ਤੁਹਾਡੇ ਕੋਲ ਇੱਕ ਫੀਅਟ ਸੀਗੀ ਪੀ ਬੀ ਆਰ ਗਿਆਰਾਂ ਤੇ ਤੁਹਾਡੇ ਯਾਰ ਨੇ ਲਈ ਸੀ ਪੀ ਬੀ ਆਰ ਬਾਰਾਂ। ਆਪਣੇ ਤੇ ਵੀ ਵਾਈਟ ਪੇਪਰ ਜਿਹੜਾ ਉਹ ਜਾਰੀ ਕਰੋ ਕਿ ਆਫਿਸ ਆਫ ਪ੍ਰੋਫਿਟ ਤੋਂ ਪਹਿਲਾਂ ਤੁਹਾਡੇ ਕੋਲ ਕੀ ਸੀਗਾ ਤੇ ਸੱਤਾ 'ਚ ਆਉਣ ਤੋਂ ਬਾਅਦ ਤੁਹਾਡੇ ਕੋਲ ਕੀ ਕੀ ਬਣਿਆ। ਮੇਰੇ ਜ਼ਮੀਰ ਦੀ ਗੱਲ ਕਰਦੇ ਹੋ ਨਾ, ਮੈਂ ਡਰ ਗਿਆ, ਭੱਜ ਗਿਆ। ਆਪਣਾ ਵੀ ਦੱਸ ਦਿਓ। ਤੁਹਾਡੀਆਂ ਵੀਡੀਓ ਵੀ ਮੈਂ ਸੁਣੀਆਂ, ਤੁਹਾਡੇ ਲੈਕਚਰ ਵੀ ਮੈਂ ਸੁਣੇ, ਤੁਹਾਡੇ ਨਾਲ ਹੁੰਦਿਆਂ ਤੇ ਤੁਹਾਡੇ ਨਾਲ ਨਾ ਹੁੰਦਿਆਂ ਵੀ ਤੁਸੀਂ ਅਕਸਰ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਕੈਪਟਨ ਦੋ ਹਜ਼ਾਰ ਦੋ ਦੇ ਵਿੱਚ ਮੁੱਖ ਮੰਤਰੀ ਬਣਿਆ ਤਾਂ ਉਹਨੇ ਇੱਕ ਪੁਲਿਸ ਅਫਸਰ ਲਾਇਆ ਸੀ, ਉਹਦਾ ਅਕਸਰ ਤੁਸੀਂ ਜ਼ਿਕਰ ਕਰਦੇ ਸੀ। ਤੁਹਾਡੀ ਸਰਕਾਰ ਬਣਨ ਤੋਂ ਪਹਿਲਾਂ ਸੁਰਿੰਦਰਪਾਲ ਸਿੰਘ, ਅਸੀਂ ਵੀ ਤੁਹਾਡੀ ਕੋਠੀ ਡੇਰੇ ਲਾਏ ਸੀਗੇ। ਜਦੋਂ ਵਿਜੀਲੈਂਸ ਤੁਹਾਡੇ ਉੱਤੇ ਰੇਡ ਕਰਦੀ ਸੀ, ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਸਾਰੇ ਅਕਾਲੀ ਦਲ ਨੇ ਮੋਰਚਾ ਜਿਹੜਾ ਤੁਹਾਡੇ ਘਰ ਜਿਹੜਾ ਉਹ ਡੇਰਾ ਲਾਇਆ ਹੋਇਆ ਸੀਗਾ। ਤੇ ਤੁਸੀਂ ਉਹ ਵੀਡੀਓ 'ਚ ਕੀ ਕਹਿੰਦੇ ਹੋ? ਮੇਰੇ ਬੱਚਿਆਂ ਦੇ ਖਿਡੌਣੇ ਜਿਹੜੇ ਉਹਨੇ ਖਿਲਾਰੇ, ਮੇਰੇ ਬੱਚਿਆਂ ਦੇ ਕੱਪੜੇ ਖਿਲਾਰੇ ਉਸ ਅਫਸਰ ਨੇ, ਮੇਰੇ ਬੱਚਿਆਂ ਦੇ ਸਮਾਨ ਨੂੰ ਠੁੱਡੇ ਮਾਰੇ, ਤੁਹਾਡੇ ਤੇ ਕਰਪਸ਼ਨ ਦਾ ਪਰਚਾ ਦਿੱਤਾ ਸੀਗਾ ਕੈਪਟਨ ਅਮਰਿੰਦਰ ਸਿੰਘ ਨੇ। ਤੁਸੀਂ ਕਹਿੰਦੇ ਅਸੀਂ ਬਰੀ ਹੋ ਗਏ, ਕੈਪਟਨ ਨਾਲ ਰਲ ਕੇ ਤੁਸੀਂ ਬਰੀ ਹੋਏ। ਤੁਹਾਡਾ ਹਮਸਾਇਆ ਸੀਗਾ ਕਿਰਨਵੀਰ ਕੰਗ, ਤੁਹਾਡੇ ਪਰਚੇ ਦੇ ਵਿੱਚ ਉਹ ਗਵਾਹ ਸੀਗਾ, ਉਹਦੀ ਗਵਾਹੀ ਕਿਉਂ ਨਹੀਂ ਕਰਾਈ? ਜਿੱਥੋਂ ਤੁਸੀਂ ਬਰੇ ਹੋਏ ਬਰੀ ਹੋਏ, ਲੋਕਾਂ ਲਈ ਵੀ ਇਹ ਜਾਣਨਾ ਬੜਾ ਜ਼ਰੂਰੀ ਆ ਕਿ ਜਿਹੜਾ ਸੁਰਿੰਦਰਪਾਲ ਸਿੰਘ ਸੁਖਬੀਰ ਬਾਦਲ ਦੇ ਬੱਚਿਆਂ ਦੇ ਸਮਾਨ ਨੂੰ ਠੁੱਡੇ ਮਾਰਦਾ ਸੀਗਾ, ਜਿਹੜਾ ਸੁਰਿੰਦਰਪਾਲ ਸਿੰਘ ਇਹਦੇ ਬੱਚਿਆਂ ਦੇ ਖਿਡੌਣੇ ਖਿਲਾਰਦਾ ਸੀਗਾ, ਜਦੋਂ ਤੁਹਾਡੀ ਸਰਕਾਰ ਆਈ ਬਤੌਰ ਹੋਮ ਮਿਨਿਸਟਰ, ਬਤੌਰ ਤੁਹਾਡੇ ਪਿਤਾ ਜੀ ਚੀਫ ਮਿਨਿਸਟਰ, ਤੁਸੀਂ ਆਪਣੀ ਤਾਕਤ ਵਰਤ ਕੇ ਸਾਰੇ ਟੱਬਰ ਨੇ ਉਹਨੂੰ ਗਵਾਹੀ ਤੋਂ ਮੁਕਰਾਇਆ ਤੇ ਤੁਸੀਂ ਬਰੀ ਹੋਏ। ਉਹਦੇ ਬਦਲੇ ਹਾਈ ਕੋਰਟ ਨੇ ਐਕਸ਼ਨ ਲਿਆ ਵੀ ਜੇ ਪਰਚਾ ਗਲਤ ਸੀਗਾ ਤੇ ਇਸ ਬੰਦੇ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ। ਤੁਸੀਂ ਪਰਚਾ ਵੀ ਦਰਜ ਕੀਤਾ, ਉਹਦੇ ਤੋਂ ਬਾਅਦ ਉਹਨੂੰ ਅਦਾਲਤ ਦੇ ਵਿੱਚੋਂ ਬਰੀ ਕਰਾਇਆ ਜਾਂ ਉਹ ਕੈਂਸਲ ਕੀਤਾ। ਉਸ ਤੋਂ ਬਾਅਦ ਉਹਦੇ ਖਿਲਾਫ ਅਪੀਲ ਹੀ ਨਹੀਂ ਕੀਤੀ, ਜਿਹਨੇ ਤੁਹਾਡੇ ਬੱਚਿਆਂ ਦੇ ਖਿਡੌਣੇ ਖਿਲਾਰੇ ਸੀਗੇ, ਜਿਹਨੇ ਤੁਹਾਡੇ ਬੱਚਿਆਂ ਦੇ ਸਮਾਨ ਨੂੰ ਠੁੱਡੇ ਮਾਰੇ ਸੀਗੇ। ਬੱਚਿਆਂ ਤੋਂ ਵੱਧ ਕੇ ਕੀ ਹੁੰਦਾ ਵਾ? ਜਿਸ ਬੰਦੇ ਨੇ ਤੁਹਾਡੇ ਬੱਚਿਆਂ ਦੇ ਕੱਪੜੇ ਖਿਲਾਰੇ ਹੋਣ, ਉਹਨਾਂ ਦੇ ਸਮਾਨ ਨੂੰ ਠੁੱਡੇ ਮਾਰੇ ਹੋਣ, ਤੇ ਤੁਸੀਂ ਇਸ ਤੋਂ ਅੱਗੇ ਜਾ ਕੇ ਪਤਾ ਕੀ ਕੀਤਾ? ਆਪਣੀ ਸਰਕਾਰ ਦੇ ਵਿੱਚ ਉਹਨੂੰ ਐਕਸਟੈਂਸ਼ਨ ਦਿੱਤੀ ਤੇ ਉਹਨੂੰ ਐਸਐਸਪੀ ਲਾਇਆ। ਇਹ ਸਾਰੇ ਦੇ ਵਿੱਚ ਤੁਹਾਡੀ ਮਦਦ ਕੀਤੀ ਡੀਜੀਪੀ ਸੁਮੇਧ ਸਿੰਘ ਸੈਣੀ ਨੇ, ਤੇ ਸੈਣੀ ਨੂੰ ਤੁਸੀਂ ਇਨਾਮ ਦੇ ਇਵਜ਼ ਦੇ ਵਿੱਚ ਪੰਜਾਬ ਦਾ ਡੀਜੀਪੀ ਬਣਾਇਆ ਤੇ ਬਰਗਾੜੀ ਕੇਸ ਦੇ ਵਿੱਚ ਸੈਣੀ ਦੀ ਮਦਦ ਕੀਤੀ, ਜਿਹਦੇ ਵਿੱਚ ਹੁਣ ਤੁਸੀਂ ਕੋਰਟ ਦੇ ਵਿੱਚ ਦੋਵੇਂ ਦੋਸ਼ੀ ਵਜੋਂ ਪੇਸ਼ ਹੁੰਦੇ ਹੋ, ਤੁਹਾਡੇ ਉੱਤੇ ਕੇਸ ਚੱਲਦਾ। ਆਪ ਵੀ ਤਾਂ ਕਦੀ ਸਬੂਤਾਂ ਦੇ ਨਾਲ ਜਵਾਬ ਦਿਓ ਨਾ, ਮੈਂ ਤੇ ਸਾਰਾ ਕੁਝ ਹੀ ਚੁੱਕੀ ਫਿਰਦਾ। ਰਹੀ ਗੱਲ, ਮੈਂ ਬਦਨਾਮ ਵੀ ਹੋ ਜਾ, ਮੈਂ ਮਰ ਵੀ ਜਾਵਾਂ, ਮੈਂ ਤਬਾਹ ਵੀ ਹੋ ਜਾ, ਪੰਜਾਬ ਨੂੰ ਕੋਈ ਫਰਕ ਨਹੀਂ ਪੈਣਾ। ਮੰਨੇ ਵਰਗੇ ਕਈ ਆਉਣੇ ਆ, ਕਈ ਚੱਲ ਜਾਣੇ ਆ। ਤੁਹਾਡੀ ਸਿਆਸੀ ਤਬਾਹੀ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਤੁਹਾਡੇ ਸਿਆਸੀ ਕੈਰੀਅਰ ਖਤਮ ਹੋਣ ਦੇ ਨਾਲ ਪੰਜਾਬ ਬਚ ਜਾਣਾ ਵਾ, ਜਿਹੜਾ ਤੁਸੀਂ ਹੌਲੀ ਹੌਲੀ ਆਪਣੇ ਆਪ ਹੀ ਹੋ ਰਹੇ ਹੋ, ਕੁਦਰਤ ਹੀ ਤੁਹਾਨੂੰ ਕਰ ਰਹੀ ਹੈ। ਜਿੰਨਾ ਤੁਸੀਂ ਗੁਰੂ ਘਰਾਂ ਨੂੰ ਲੁੱਟ ਲਿਆ, ਕੁਦਰਤ ਹੀ ਤੁਹਾਡੇ ਉੱਤੇ ਕਰੋਪੀ ਵਰਤਾ ਰਹੀ ਆ। ਮੈਨੂੰ ਤਾਂ ਜੋ ਮਰਜ਼ੀ ਬੋਲੀ ਜਾਓ, ਜੋ ਮੇਰੇ ਮੇਰੇ ਇਕੱਲੇ ਨਾਲ ਤੁਸੀਂ ਸਾਰਿਆਂ ਮੱਥਾ ਲਾ ਲਿਆ, ਮੈਨੂੰ ਕੀ ਫਰਕ ਹੈ? ਮੈਨੂੰ ਕੋਈ ਫਰਕ ਨਹੀਂ ਪੈਣਾ, ਪੰਜਾਬ ਨੂੰ ਕੋਈ ਫਰਕ ਨਹੀਂ ਪੈਣਾ। ਫਰਕ ਇੰਨਾ ਵਾ, ਤੁਹਾਨੂੰ ਪੰਜਾਬ, ਤੁਹਾਨੂੰ ਕਿੰਨੀ ਦੁਨੀਆ ਮਤਲਬ ਗਾਲਾਂ ਕੱਢਦੀ ਐ, ਤੁਹਾਨੂੰ ਧੱਕੇ ਮਾਰਦੀ ਐ, ਮੈਨੂੰ ਤਾਂ ਤੁਸੀਂ ਕਢਾ ਰਹੇ ਹੋ ਨਾ, ਤੁਹਾਨੂੰ ਨਿਕਲਦੀਆਂ ਨੇ। ਤੁਹਾਨੂੰ ਪੰਜਾਬ ਨੂੰ ਲੁੱਟਣ ਕਰਕੇ ਧੱਕੇ ਪੈਂਦੇ ਆ ਤੇ ਮੈਨੂੰ ਪੰਜਾਬ ਨੂੰ ਪੈਸੇ, ਪੰਜਾਬ ਦੇ ਪੈਸੇ ਬਚਾਉਣ ਕਰਕੇ ਧੱਕੇ ਪੈਂਦੇ ਆ। ਫੈਸਲਾ ਲੋਕ ਕਰਨਗੇ। ਜੋ ਪੱਖ ਸੀਗਾ ਮੈਂ ਡਿੱਟੋ, ਇਹਦੇ ਵਿੱਚ ਇੱਕ ਪੇਪਰ ਵੀ ਝੂਠ ਹੋਵੇ ਤਾਂ ਲੋਕ ਮੈਨੂੰ ਸੂਲੀ ਤੇ ਚੜਾ ਦੇਣ। ਮੈਂ ਸਾਰਾ ਕੁਝ ਲੋਕਾਂ ਦੇ ਸਾਹਮਣੇ ਰੱਖ ਦਿੱਤਾ ਕਿ ਆਹ ਇਨਸੀਡੈਂਟ ਦਾ ਕੀ ਚੱਕਰ ਸੀਗਾ। ਜੇ ਮੈਂ ਪੰਜਾਬ ਲਈ ਖਲੋਤਾ, ਜੇ ਮੈਂ ਆਪਣੇ ਸ਼ਹਿਰ ਲਈ ਖਲੋਤਾ, ਜੇ ਮੈਂ ਸਰਕਾਰ ਦੇ ਜਿਹੜੇ ਪੈਸੇ ਬਚਾਏ ਆ, ਜਿਹਨੂੰ ਲੋਕ ਆਪਣਾ ਖੂਨ ਪਸੀਨਾ ਦੇ ਕੇ ਟੈਕਸ ਦਿੰਦੇ ਆ, ਤੇ ਫਿਰ ਲੋਕ ਮੈਨੂੰ ਮਤਲਬ ਹੱਲਾਸ਼ੇਰੀ ਤੇ ਮੈਨੂੰ ਹੌਸਲਾ ਅਫਜ਼ਾਈ ਵੀ ਕਰਨਗੇ, ਮੈਨੂੰ ਮੇਰੀਆਂ ਮਾਵਾਂ, ਮੇਰੇ ਬਜ਼ੁਰਗ ਮੈਨੂੰ ਆਸ਼ੀਰਵਾਦ ਵੀ ਦੇਣਗੇ ਤੇ ਭੈਣ ਭਰਾ ਮੈਨੂੰ ਪਿਆਰ ਵੀ ਦੇਣਗੇ। ਜੇ ਮੈਂ ਕੁਝ ਗਲਤ ਨਿਕਲਾਂ, ਮਤਲਬ ਉੱਥੋਂ ਭੱਜਣ 'ਚ ਮੇਰੀ ਗਲਤੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਮੈਂ ਕੀ ਕਰਦਾ ਮਤਲਬ ਉੱਥੇ, ਤੁਸੀਂ ਵੀ ਮੈਨੂੰ ਦੱਸ ਦਿਓ। ਜੇ ਹੋਰ ਕੋਈ ਮੇਰੀ ਕੁਤਾਹੀ ਨਿਕਲੇ ਤੇ ਜਿਹੜੀ ਸਜ਼ਾ ਮੈਨੂੰ ਪੰਜਾਬ ਦਊਗਾ, ਮੈਂ ਆਪਣੇ ਘਰ ਬਹਿ ਜਾਊਂਗਾ। ਮੈਨੂੰ ਪੰਜਾਬ ਛੱਡਣ ਲਈ ਕਹਿ ਦਿਓਗੇ, ਮੈਨੂੰ ਪੰਜਾਬ ਛੱਡਣਾ ਮਨਜ਼ੂਰ ਆ। ਇਦਾਂ ਡਰਨ ਤੇ ਝੁਕਣ ਵਾਲਾ ਮੈਂ ਨਹੀਂ ਹੈਗਾ, ਇਦਾਂ ਨਹੀਂ ਮੈਂ ਡਰਨਾ। ਮੈਨੂੰ ਤੁਸੀਂ ਪੁੱਛਦੇ ਹੋ ਵੀ ਤੇਰਾ ਚੇਤਕ ਤੋਂ ਤੇਰੀ ਇਨੋਵਾ ਕਿੱਦਾਂ ਆਈ, ਮੈਂ ਵੀ ਪੁੱਛ ਲੈਨਾ ਵੀ ਹਰੀ ਕੋਇਲ ਸੀਗੀ ਬਿਕਰਮ ਮਜੀਠੀਏ ਕੋਲੋਂ ਛੂਪ ਵਾਲੀ, ਜਿਹ ਚ ਸਿੱਧੂ ਕਹਿੰਦਾ ਸੀਗਾ। ਦੋ ਹਜ਼ਾਰ ਛੇ ਦਸੰਬਰ ਤੱਕ ਤੇ ਉਹ ਸੀਗੀ ਤੇ ਦੋ ਹਜ਼ਾਰ ਸੱਤ ਦੇ ਵਿੱਚ ਐਲਸੀ ਕਿੱਦਾਂ ਆ ਜਾਂਦੀ ਹੈ, ਲੈਂਡ ਕਰੂਜ਼ਰ ਕਿੱਦਾਂ ਆ ਜਾਂਦੀ? ਕਦੀ ਆਪ ਵੀ ਤੇ ਤੱਥਾਂ ਦੇ ਨਾਲ ਜਵਾਬ ਦਿਓ ਨਾ। ਮੇਰੇ ਕੋਲ ਤੇ ਆਪਣੀ ਟੀਮ ਭੇਜ ਦਿਓ, ਆਪਣੇ ਵਕੀਲਾਂ ਦੀ ਟੀਮ ਭੇਜ ਦਿਓ, ਜਿਹੜੇ ਮੇਰੇ ਪੇਪਰ ਚੈੱਕ ਕਰਨੇ ਆ, ਮੈਂ ਚੈਲੰਜ ਕਰਦਾ, ਆ ਕੇ ਕਰ ਲਓ। ਸੋ ਮੈਂ ਫੈਸਲਾ ਜਿਹੜਾ ਪੰਜਾਬ ਵਾਲਿਆਂ ਦੇ ਉੱਤੇ ਛੱਡਦਾ। ਜੇ ਤੇ ਤੁਹਾਨੂੰ ਲੱਗਦਾ ਮੈਂ ਪੰਜਾਬ ਦੀ ਲੜਾਈ ਲੜਦਾ ਤੇ ਮੈਨੂੰ ਤੁਹਾਡੇ ਪਿਆਰ ਤੇ ਤੁਹਾਡੇ ਹੌਸਲੇ ਦੀ ਲੋੜ ਹੈ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਤੇ ਜੇ ਤੁਹਾਨੂੰ ਲੱਗਦਾ ਵੀ ਮੈਂ ਕੁਝ ਗਲਤ ਕੀਤਾ ਜਾਂ ਮੈਂ ਗਲਤ ਕਰ ਸਕਦਾ, ਮੇਰੇ ਖੁਦਾ ਵੀ ਤੁਸੀਂ ਹੋ, ਮੇਰਾ ਰੱਬ ਵੀ ਤੁਸੀਂ ਹੋ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਮੈਨੂੰ ਜਿੱਦਣ ਕਹੋਗੇ ਮੈਂ ਘਰ ਬਹਿ ਜਾਊਂਗਾ। ਮੇਰੀ ਇਹ ਕੋਈ ਦੁਕਾਨਦਾਰੀ ਨਹੀਂ ਹੈਗੀ, ਮੈਂ ਸ਼ੌਂਕ ਨਾਲ ਕੰਮ ਕਰਦਾ, ਪੰਜਾਬ ਦੇ ਦਰਦ ਨਾਲ ਕੰਮ ਕਰਦਾ। ਸੋ ਲੜਨਾ ਹਰ ਪਲ ਹੀ ਮਨਜ਼ੂਰ ਹੈ। ਮੈਂ ਮਤਲਬ ਡਰਨ ਝੁਕਣ ਵਾਲਿਆਂ ਦੇ ਵਿੱਚੋਂ ਨਹੀਂ ਹੈਗਾ ਵੀ ਤੁਸੀਂ ਮੈਨੂੰ ਡਰਾ ਲੋਗੇ। ਸੋ ਇਹ ਕਹਿ ਕੇ ਮੈਂ ਲੋਕਾਂ ਦੀ ਕਚਹਿਰੀ 'ਚ ਆਪਣਾ ਪੱਖ ਰੱਖਿਆ। ਮੈਂ ਇਹ ਗੱਲ ਕਹਿ ਕੇ ਸਮਾਪਤੀ ਕਰਨ ਲੱਗਾ ਕਿ ਫੈਸਲਾ ਜੋ ਕੁਝ ਵੀ ਹੋ, ਹਮੇਂ ਮਨਜ਼ੂਰ ਹੋਣਾ ਚਾਹੀਏ। ਲੋਕ ਜੋ ਵੀ ਫੈਸਲਾ ਕਰਨਗੇ ਮੈਨੂੰ ਮਨਜ਼ੂਰ ਆ। ਫੈਸਲਾ ਜੋ ਕੁਝ ਵੀ ਹੋ, ਹਮੇਂ ਮਨਜ਼ੂਰ ਹੋਣਾ ਚਾਹੀਏ। ਜੰਗ ਹੋ ਜਾਂ ਇਸ਼ਕ ਹੋ, ਭਰਪੂਰ ਹੋਣਾ ਚਾਹੀਏ। ਲੜਦਾ ਇਦਾਂ ਹੀ ਰਹੂੰਗਾ, ਇਹਨਾਂ ਦੇ ਡਰਾਇਆਂ ਨਹੀਂ ਮੈਂ ਡਰਦਾ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।